ਜ਼ਿਲ੍ਹਾ ਜਲੰਧਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹਾ ਜਲੰਧਰ ਤੇ ਹਾਤੀ ਦੇ ਏਰੀਆ ਵਿੱਚ ਲੁੱਟਖੋੜ ਦਕੈਤ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਇੱਕ ਸਪੈਸ਼ਲ ਮੀਮ ਚਲਾਈ ਗਈ ਹੈ ਜਿਹਦੇ ਤਹਿਤ ਐਸਟੀ ਮੈਡਮ ਜਸਰੂ ਬਾਟ ਆਈਪੀਐਸ ਜੀ ਦੀ ਨਿਗਰਾਨੀ ਹੇਠ थाना ਦੁਨੀਆ ਸਬਜੇ ਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਯਾਦਵਿੰਦਰ ਸਿੰਘ ਦੇ ਬਾਈ ਵਿੱਚ ਕਬੱਡੀ ਸਫਲਤਾ ਹਾਸਲ ਕੀਤੀਆਂ ਇਹਨਾਂ ਨੇ ਕੱਲ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਜਿਦੇ ਵਿੱਚ ਪੰਜ ਦੋਸ਼ੀਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਹੈ ਜਿਦੇ ਵਿੱਚ ਦੋਸ਼ੇ ਜੀਤਾ ਪੁੱਤਰ ਹਨੇਕਵਾਸੀ ਕਾਂਕਲਾ ਸਮੀ ਸਣੀ ਕੁਮਾਰ ਪੁੱਤਰ ਜੀਜੀਤ ਰਾਮ ਵਾਸੀ ਖੋਸਾਪਿੰਡ ਹਰਪ੍ਰੀਤ ਸਿੰਘ ਰੈਪੀ ਵਾਸੀ ਖੋਸਾ ਗੁਰシャン ਸਿੰਘ ਸ਼ਰਨਾ ਵਾਸੀ ਤਲੁੰਡੀ ਸਲੇਮ ਤੇ ਰੋਤ ਪੁੱਤਰ ਬਲਜੀਤ ਵਾਸੀ ਥਾਣਾ ਸੁਲਤਾਨਪੁਰ ਲੋਧੀ ਇਹਨਾਂ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਸੀ ਇਹਨਾਂ ਨੇ ਥਾਣਾ ਲੋਹੀਆਂ ਸ਼ਾਹਕੋਟ ਸੁਤਾਨਪੁਰ ਏਰੀਆ ਚ ਕੁੱਲ 11 ਵਾਰਦਾਤਾਂ ਕਰਨਬਰ ਇਕਵਾਲ ਕੀਤਾ ਜਿਹਨੂੰ ਅਜਮਾਨ ਚਾਰ ਦੋਸ਼ਾਂ ਨੂੰ ਅਜਮਾਨ ਜੋ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕੀਤਾ ਤੇ ਇਕ ਦੋਸ਼ ਨੂੰ ਅਜ ਗ੍ਰਿਫਤਾਰ ਕੀਤਾ ਇਹਨਾਂ ਪਾਸੋਂ ਇਕ ਦੇਸੀ ਪਿਸਤੌਲ 32 ਬੋਰ ਇਕ ਜਿੰਦਾ ਰੌਂਡ ਦੋ ਮੋਟਰਸਾਈਕਲ ਬਿਨਾ ਨੰਮਰਿ ਮਾਰਕਾ ਸਪਲੈਂਡਰ ਇਕ ਸਪਲੈਂਡਰ ਪ੍ਰੋ ਇਕ 에ਅਰ ਪਿਸਤੌਲ ਇਕ ਪ੍ਰਿੰਟਰ ਲੇਜ਼ਰ ਤੇ ਤਿੰਨ ਮੋਬਾਈਲ ਸਮਾਰਟਫੋਨ ਜਿਹੜੇ ਐਬਰਾੰਦ ਕੀਤੇ ਗਏ ਇਹ ਦੋਸ਼ੀ ਵਕਫ ਵਕ ਰਾਗੀਰਾਂ ਤੋਂ ਵਕਫ ਵਕ ਸਮੇਂ ਉਹਨਾਂ ਨੂੰ ਲੁੱਟ ਕਰਦੇ ਆ ਮਾਰੂ ਹਥਿਆਰਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਕਰਦੇ ਆ ਇਸੇ ਤਰ੍ਹਾਂ ਜਿਹੜੇ ਘਰ ਆ ਉਹਨਾਂ ਨੂੰ ਲੁੱਟਦੇ ਆ ਇਹ ਪਹਿਲਾਂ ਉਹਨਾਂ ਦੇ ਰਿਆਕੀ ਕਰਕੇ ਇਹ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਨੇ ਇਲਾਕੇ 'ਚ ਬਹੁਤ ਵੱਡੀ دہشت ਫੈਲਾਈ ਸੀ ਜਿਹਦੀ ਅਸੀਂ ਐਪਰੀਸ਼ੀਏਟ ਕਰਦੇ ਆ ਲੋਹਿਆ ਪੁਲਿਸ ਨੂੰ ਜਿਨ੍ਹਾਂ ਨੇ ਇਸ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਇਹਨਾਂ ਨੂੰ ਅੱਜ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇੱਕ ਵੱਡੀਆਂ ਪਰਾਂ ਹੁੰਦੀਆਂ ਇਹਨਾਂ ਤੋਂ ਹੋਣਦੀ ਤੇ ਹੋਰ ਵਰਤਾਂ ਤਾਂ ਹੁੰਦੀ ਸਾਰੇ ਹੀ ਆ ਪਲੀਜ਼ ਵੱਲੋਂ ਮਾੜੀਆਂ ਅੰਸਰਾਂ ਦੇ ਖਿਲਾਫ ਸਮਗਲਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਰਿਹਾ